ਮੈਨੂੰ ਲੱਗਦਾ ਭਾਜੀ 2 ਘੰਟੇ ਲੱਗੇ ਨੇ, 3 ਘੰਟੇ ਵੱਧ ਤੋਂ ਵੱਧ ਨਾ ਜੀ।
ਹਾਂ।
ਵੀ ਬਹੁਤ ਵਧੀਆ, ਟਾਈਮ ਵੀ ਬਚ ਗਿਆ ਆਪਣਾ, ਸੇਵ ਹੋ ਗਿਆ ਆਪਣਾ, ਲੋਡ ਵੀ ਚੁੱਕ ਲੈਣਾ, ਸਾਰੇ ਕੰਮ ਹੋ ਜਾਣੇ ਆ। ਮੈਂ 8 ਕੁ ਵਜੇ ਆਇਆ ਸੀ ਤਕਰੀਬਨ ਨਾ, 11 ਕੁ ਵਜੇ ਆ।
USA DPF clean. ਇਹ ਜੀ ਸਾਡੇ ਕੋਲ 21 ਦਾ ਫਰੇਟਲਾਈਨਰ ਆਇਆ, ਇਹਦਾ DPF filter ਭਰੇ ਨੇ। ਆਓ ਤੁਹਾਨੂੰ ਦਿਖਾਉਂਦੇ ਆ ਕਿ ਇਹਦਾ ਕੀ ਲੈਵਲ ਆ, ਫਿਰ ਇਹਦੇ ਤੇ ਪ੍ਰੋਸੈਸ ਕਰਕੇ ਇਹਦਾ ਸਾਰਾ ਜਿਹੜਾ ਸਿਸਟਮ ਹੋਏਗਾ ਤੁਹਾਨੂੰ ਦਿਖਾਵਾਂਗੇ। ਜੇ ਅਸੀਂ ਇੱਧਰ ਜਾਈਏ ਸਿਸਟਮ 'ਚ ਤੇ ਇਹਦੇ 'ਚ ਜਿਹੜੇ ਨੌਕਸ ਸੈਂਸਰ ਤੇ ਆਫਟਰ ਟਰੀਟਮੈਂਟ ਦੇ ਕੋਡ ਆ ਰਹੇ ਨੇ। ਫਿਰ ਅਸੀਂ ਜਾ ਕੇ ਇਹਦਾ ਆਫਟਰ ਟਰੀਟਮੈਂਟ ਜਿਹੜਾ ਉਹ ਚੈੱਕ ਕੀਤਾ, ਐਸ਼ ਅਕੂਮੂਲੇਟਰ ਤੇ 76% ਜਿਹੜਾ ਭਰਿਆ। ਮੈਂ ਤੁਹਾਨੂੰ ਉੱਦਾਂ ਦੱਸ ਦਿੰਦਾ ਕਿ ਜਿਹੜਾ ਇੱਕ ਹੁੰਦਾ ਹੈ ਸੂਟ, ਇੱਕ ਹੁੰਦਾ ਹੈ ਐਸ਼। ਸੂਟ ਉਹ ਹੁੰਦਾ ਜਿਹੜਾ ਟਰੱਕ ਜਦੋਂ ਧੂਏ ਨੂੰ ਪਾਰਟੀਕੂਲਰ ਭਰਦਾ ਹੈ ਤੇ ਉਹ ਸੂਟ ਹੁੰਦਾ। ਜਦੋਂ ਸੂਟ ਦੇ ਨਾਲ ਫਿਲਟਰ ਭਰ ਜਾਂਦਾ ਹੈ ਤੇ ਡੈਫ ਸਪਰੇ ਕਰਕੇ ਉਹਦਾ ਰੀਜਨ ਲੱਗਦਾ ਹੈ ਤੇ ਉਹਦੇ ਨਾਲ ਐਸ਼ ਜਿਹੜੀ ਹੈ ਉਹ ਬਣ ਜਾਂਦਾ ਹੈ। ਐਸ਼ ਫਿਰ ਇਕੱਠੀ ਹੁੰਦੀ ਰਹਿੰਦੀ ਹੈ। ਜਦੋਂ ਆਪਾਂ ਪ੍ਰੋਸੈਸ ਕਰਦੇ ਹਾਂ, ਉਹਦੇ 'ਚ ਸੂਟ, ਐਸ਼ ਤੇ ਜੇ ਈਵਨ ਆਇਲ ਵੀ ਕਈ ਵਾਰੀ ਹੁੰਦਾ, ਉਹਨੂੰ ਵੀ ਸਾਫ਼ ਕਰਦਾ। ਤੁਹਾਨੂੰ ਪਤਾ ਆਇਲ ਬਹੁਤ ਡੇਂਜਰਸ ਆ। ਪਹਿਲਾਂ ਇੱਕ ਵਾਰੀ ਆਪਣੇ ਇੱਕ ਵੀਰ ਜੀ ਸੀਗੇ, ਉਹਨਾਂ ਨੇ ਜਿਹੜਾ ਫਿਲਟਰ ਕੱਢ ਕੇ ਆਪ ਡੀਜ਼ਲ ਵਿੱਚ ਧੋ ਕੇ ਜਦੋਂ ਲਾਇਆ ਤੇ ਸਾਰਾ ਸਾਫ਼ ਨਹੀਂ ਹੋਇਆ, ਰਸਤੇ 'ਚ ਰੀਜਨ ਲੱਗਾ ਤੇ ਟਰੱਕ ਨੂੰ ਅੱਗ ਲੱਗ ਗਈ। ਤੇ ਜਿਹੜਾ ਸਾਡਾ ਕੈਮੀਕਲ ਆ, ਇਹ ਐਂਟੀ ਫਲੈਮੇਬਲ ਹੈਗਾ ਤੇ ਇਹ ਜਿਹੜਾ ਸੇਫਟੀ ਸਾਈਡ ਤੇ ਬਹੁਤ ਜ਼ਿਆਦਾ ਬਿਹਤਰ ਤਰੀਕਾ ਹੈ। ਚਲੋ ਤੁਹਾਨੂੰ ਪ੍ਰੋਸੈਸ ਕਰਕੇ ਇਹਦਾ ਐਂਡ ਰਿਜ਼ਲਟ ਦਿਖਾਉਂਦੇ ਹਾਂ ਹੁਣ। ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਭਾਜੀ ਆਏ ਸੀ ਦਵਿੰਦਰ ਭਾਜੀ, ਇਹਨਾਂ ਨੇ ਟਰੱਕ ਦਾ DPF filter ਸਾਡੇ ਤੋਂ ਕਲੀਨ ਕਰਾਇਆ ਹੈ। ਪਹਿਲਾਂ ਭਾਜੀ ਇਹ ਦੱਸੋ ਕਿ ਕਿੰਨਾ ਟਾਈਮ ਲੱਗਿਆ ਪੂਰੇ ਪ੍ਰੋਸੈਸ ਨੂੰ?
ਮੈਨੂੰ ਲੱਗਦਾ ਭਾਜੀ 2 ਘੰਟੇ ਲੱਗੇ ਨੇ, 3 ਘੰਟੇ ਵੱਧ ਤੋਂ ਵੱਧ ਨਾ ਜੀ।
ਹਾਂ।
ਤੇ ਮਤਲਬ ਵੀ ਬਹੁਤ ਵਧੀਆ, ਟਾਈਮ ਵੀ ਬਚ ਗਿਆ ਆਪਣਾ, ਸੇਵ ਹੋ ਗਿਆ ਆਪਣਾ, ਲੋਡ ਵੀ ਚੁੱਕ ਲੈਣਾ, ਸਾਰੇ ਕੰਮ ਹੋ ਜਾਣੇ ਆ। ਮੈਂ 8 ਕੁ ਵਜੇ ਆਇਆ ਸੀ ਤਕਰੀਬਨ ਨਾ, 11 ਕੁ ਵਜੇ ਆ।
ਤੇ ਤੁਹਾਨੂੰ ਪਤਾ ਕਿੱਦਾਂ ਲੱਗਾ ਸੀ ਜਿਹੜਾ ਤੁਹਾਡਾ ਬਿਲਕੁਲ ਲਾਈਟ ਤੇ ਕੋਈ ਨਹੀਂ ਆਈ ਸੀ, ਖਾਲੀ ਇੰਜਨ ਦੀ ਲਾਈਟ ਆ ਰਹੀ ਸੀ, ਤੇ ਪਤਾ ਕਿੱਦਾਂ ਲੱਗਿਆ ਕਿ DPF clean ਕਰਾਉਣਾ ਦਾ ਟਾਈਮ ਹੋ ਗਿਆ?
ਇਹ ਭਾਜੀ ਮੈਂ ਕੁਛ ਟਾਈਮ ਪਹਿਲਾਂ ਚੈੱਕ ਕਰਵਾਇਆ ਸੀ, 65% ਸੀ ਉਦੋਂ ਡੈਫ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਚ ਟਰੱਕ ਰੀਜਨ ਲੈਣ ਡਿਆ ਪਿਆ ਜ਼ਿਆਦਾ ਟਾਈਮ, ਮੇਰੇ ਟਰੱਕ ਚੱਲਦੇ ਰੀਜਨ ਲੈਂਦਾ ਨਾ।
ਹਾਂ।
ਤੇ ਜ਼ਿਆਦਾ ਵਾਰੀ ਰੀਜਨ ਲੈਣ ਡਿਆ ਪਿਆ ਤੇ ਫਿਰ ਮਤਲਬ ਮਾਈਂਡ 'ਚ ਉਹ ਗੱਲ ਜਿੱਦਾਂ ਵੀ ਇੱਕ ਸਾਈਨ ਵੀ ਆਇਆ ਸੀ, ਬਾਅਦ 'ਚ ਸਾਈਨ ਆ ਕੇ ਚੱਲ ਗਿਆ ਸੀ। ਤੇ ਪਰ ਫਿਰ ਮੈਂ ਆਪਣੇ ਫਰੈਂਡ ਕੋਲੋਂ ਸਲਾਹ ਲਈ, ਫਿਰ ਉਹਨੇ ਦੱਸਿਆ ਵੀ ਸ਼ਾਇਦ ਇਹ ਕਲੀਨ ਹੋਣਾ।
ਭਾਈ ਜੀ ਦਾ APU ਲੱਗਾ ਤੇ APU ਦੀ ਵਜ੍ਹਾ ਤੇ ਉਹ ਸਟਾਰਟ ਤੇ ਰੱਖਦੇ ਨਹੀਂ ਹੈ ਤੇ ਵਿਚਾਰਾ ਰੀਜਨ ਜਿਹੜਾ ਉਹ ਚੱਲਦੇ ਤੇ ਲੱਗਦਾ, ਖੜੇ ਤੇ ਲੱਗਦਾ ਨਹੀਂ।
ਹਾਂ।
ਤੇ ਦੂਜਾ ਇਹਨਾਂ ਦੇ ਆਵਰ ਬਹੁਤ ਘੱਟ ਨੇ, 6 ਲੱਖ ਮਾਈਲ ਹੈਗੇ ਤੇ ਆਵਰ ਸਿਰਫ ਇਹਨਾਂ ਦੇ ਭਾਈ ਦੇ ਮੇਰੇ ਖਿਆਲ 11,000 ਨੇ, 9,000, 92, 9,000 ਆਵਰ ਨੇ, ਕਿਉਂਕਿ APU ਤੇ 6,000 APU ਤੇ ਆਵਰ ਨੇ ਤੇ ਵਧੀਆ ਚਲਾਉਂਦੇ ਨੇ APU ਨਾਲ।
ਹਾਂ, 9 92 100, ਹਾਂਜੀ ਬਸ। ਹਾਂ।
ਟਰੱਕ ਬਹੁਤ ਸਾਫ਼ ਰੱਖਿਆ ਤੇ ਇਹਨਾਂ ਦਾ ਜਿਹੜਾ ਸ਼ੂਟ ਲੈਵਲ ਆ, ਦੋ ਚੀਜ਼ਾਂ ਹੁੰਦੀਆਂ ਜੀ, ਇੱਕ ਹੁੰਦਾ ਐਸ਼, ਇੱਕ ਹੁੰਦਾ ਸ਼ੂਟ। ਸ਼ੂਟ ਲੈਵਲ ਇਹਨਾਂ ਦਾ ਠੀਕ ਸੀਗਾ ਕਿਉਂਕਿ ਟਰੱਕ ਬਾਰ-ਬਾਰ ਰੀਜਨ ਕਰ ਰਿਹਾ। ਸ਼ੂਟ ਉਹ ਹੁੰਦਾ ਜਿਹੜਾ ਜਦੋਂ ਅਕੂਮੂਲੇਟ ਹੋ ਜਾਂਦਾ ਨਾ ਪਾਰਟੀਕਲ ਡੀਜ਼ਲ ਦੇ, ਉਹਦੇ ਬਾਅਦ ਰੀਜਨ ਲੱਗਦਾ ਤੇ ਸ਼ੂਟ ਨੂੰ ਸਾੜ ਕੇ ਉਹ ਐਸ਼ ਬਣਾ ਦਿੰਦਾ। ਪਰ ਐਸ਼ ਲੈਵਲ ਜਿਹੜੇ ਸੀਗਾ ਉਹ 76% ਸੀਗਾ। ਕਹਿਣ ਦਾ ਮਕਸਦ ਜਿਹੜਾ 76% ਜਿਹੜਾ ਉਹ ਫਿਲਟਰ ਭਰਿਆ ਸੀ, ਅਸੀਂ ਇਹ ਸਾਫ਼ ਕਰ ਦਿੱਤਾ ਤੇ ਹੁਣ ਜਿਹੜਾ ਕੋਟ ਕੂਟ ਸਾਫ਼ ਹੋ ਗਏ। ਤੇ ਭਾਈ, ਰਿਕਮੈਂਡ ਕਰੋਗੇ ਬਾਕੀਆਂ ਨੂੰ USA DPF ਦਾ?
ਹਾਂਜੀ, ਬਿਲਕੁਲ। ਬਿਲਕੁਲ ਭਾਜੀ, ਬਹੁਤ ਵਧੀਆ ਲੱਗਾ, ਆਉਣਾ ਚਾਹੀਦਾ, ਸਾਰੇ ਜਣੇ ਆਓ, ਆਪਣਾ ਪਤਾ ਲੱਗਦਾ ਜੀ, ਨਾਲੇ ਕਿਸੇ ਚੀਜ਼ ਖੋਲ੍ਹਣ ਦੀ ਲੋੜ ਨਹੀਂ, ਟਾਈਮ ਕਿੰਨਾ ਸੇਵ ਹੁੰਦਾ ਜੀ। ਆਓ ਅਤੇ ਭਾਜੀ ਉਹਨਾਂ ਦੇ ਕੋਲੋਂ ਵਧੀਆ, ਨਾਲੇ ਬਹੁਤ ਵਧੀਆ ਕੰਮ ਕੀਤਾ ਜੀ।
ਤੁਸੀਂ ਸਾਡੀ ਕਿਸੇ ਵੀ ਲੋਕੇਸ਼ਨ ਤੇ ਜਾ ਸਕਦੇ ਹੋ, ਮਤਲਬ ਇੰਡੀਅਨਾਪੋਲਿਸ ਆ ਸਕਦੇ ਹੋ, ਸੈਕਰਾਮੈਂਟੋ ਆ ਸਕਦੇ ਹੋ, ਬੇਕਰਫੀਲਡ ਆ ਸਕਦੇ ਹੋ, ਫੌਂਟੈਨਾ ਆ ਸਕਦੇ ਹੋ। ਹੁਣ ਆਪਣੇ ਕੋਲ ਕੈਨੇਡਾ 'ਚ ਵੀ ਲੋਕੇਸ਼ਨ ਨੇ ਜੀ, BC ਵੀ ਹੈਗੀ, ਟੋਰਾਂਟੋ ਵੀ ਹੈਗੀ, ਵਿੰਡਸਰ ਵੀ ਹੈਗੀ, ਉਹਦੇ ਬਾਅਦ ਕੈਲਗਰੀ ਵੀ ਹੈਗੀ। ਸਾਰੀ ਆਪਣੇ ਕੋਲ ਲੋਕੇਸ਼ਨਾਂ ਹੈਗੀਆਂ। ਜੇ ਕਿਧਰ ਵੀ ਤੁਸੀਂ ਸਰਵਿਸ ਕਰਾਉਣੀ ਹੋ, ਸਾਨੂੰ ਕਾਲ ਕਰ ਸਕਦੇ ਹੋ 1-833-698-7224, usadefclean.com। Thank you ਜੀ ਭਾਈ ਤੁਹਾਡਾ ਬਹੁਤ ਬਹੁਤ।
thank you ਭਾਜੀ, ਬਹੁਤ ਬਹੁਤ ਤੁਹਾਡਾ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਭ ਨੂੰ।